ਆਮ ਤੌਰ 'ਤੇ ਸਾਡੇ ਸਿੱਖਾਂ ਦੇ ਵਿੱਚ ਅਸੀਂ ਦੇਖਦੇ ਹਾਂ, ਹੈ ਨਾ, ਕਈ ਸਾਡੇ ਜਥੇਬੰਦੀਆਂ, ਕਈ ਪੱਖ ਜਾਂ ਕਈ ਸਿੱਖ ਇੱਦਾਂ ਦੇ ਨੇ ਜਿਹੜੇ ਬਰਾਬਰਤਾ ਦਿੰਦੇ ਨੇ ਜਾਂ ਮੰਨ ਲਓ ਅਸੈਪਟ ਕਰਦੇ ਨੇ ਇਸ ਚੀਜ਼ ਨੂੰ ਕਿ ਔਰਤ ਪ੍ਰਚਾਰ ਵੀ ਕਰੇ, ਔਰਤ ਬਾਣੀ ਵੀ ਪੜ੍ਹੇ, ਕੀਰਤਨ ਵੀ ਕਰੇ, ਹੈ ਨਾ, ਬਹੁਤ ਢਾਡੀ ਕਵੀਸ਼ਰਾਂ ਦੇ ਵਿੱਚ ਵੀ ਬੀਬੀਆਂ ਨੇ।
ਜੀ।
ਪਰ ਇੱਕ ਕੈਟਾਗਰੀ ਸਾਡੇ ਸਿੱਖਾਂ ਦੀ ਇੱਦਾਂ ਦੀ ਵੀ ਆ ਜਿਹੜੀ ਕਿਤੇ ਨਾ ਕਿਤੇ ਬੀਬੀਆਂ ਦਾ ਵਿਰੋਧ ਕਰਦੀ ਹੈ, ਜਿਹੜੇ ਕਹਿੰਦੇ ਕਿ ਔਰਤ ਦੇ ਮਹੀਨੇ ਦੇ ਵਿੱਚ 5 ਦਿਨ ਇੱਦਾਂ ਦੇ ਨੇ ਕਿ ਇਹ ਉਹਨਾਂ ਦਿਨਾਂ ਦੇ ਵਿੱਚ ਬਾਣੀ ਨਹੀਂ ਪੜ੍ਹ ਸਕਦੀ ਜਾਂ ਉਹਨਾਂ ਦਿਨਾਂ ਦੇ ਵਿੱਚ ਗੁਰੂ ਦੀ ਹਜ਼ੂਰੀ 'ਚ ਨਹੀਂ ਬੈਠ ਸਕਦੀ।
ਜੀ,
ਕੀ ਇਹ ਸੱਚ ਹੈ?
ਬਿਲਕੁਲ ਵੀਰ ਜੀ, ਸੁਭਾਵਿਕ ਜਿਹੀ ਗੱਲ ਹੈ ਵੀ ਜਦੋਂ ਵੀ ਕਿਤੇ, ਕਿਉਂਕਿ ਮੈਂ ਇੱਕ ਔਰਤ ਪ੍ਰਚਾਰਕ ਹਾਂ, ਤਾਂ ਮੈਨੂੰ ਅਕਸਰ ਹੀ ਇਹ ਸਵਾਲ ਕਿਤੇ ਨਾ ਕਿਤੇ ਬੀਬੀਆਂ ਵੱਲੋਂ ਕੀਤਾ ਜਾਂਦਾ ਹੈ ਕਿ ਮੈਂ ਜੋ ਮੇਰਾ ਟਾਈਮ ਪੀਰੀਅਡ ਹੈ, ਜਿਹਨੂੰ ਆਪਾਂ ਮਹਾਂਵਾਰੀ ਕਹਿ ਦਿੰਦੇ ਹਾਂ, ਕਿ ਇਹਦੇ ਦੌਰਾਨ ਕਹਿੰਦੇ ਕਿ ਮੈਂ ਬਾਣੀ ਪੜ੍ਹ ਸਕਦੀ ਹਾਂ, ਸਾਨੂੰ ਤਾਂ ਰੋਕਿਆ ਜਾਂਦਾ ਹੈ, ਗੁਰੂ ਘਰ ਜਾਣ ਤੋਂ ਰੋਕਿਆ ਜਾਂਦਾ ਹੈ।
ਹੂੰ ਜੀ। ਹੂੰ ਜੀ ਜੀ।
ਅਤੇ ਦੇਖੋ, ਆਪਾਂ ਕਿਸੇ ਨੂੰ ਨਾ ਪੁੱਛੀਏ, ਆਪਾਂ ਆਪਣੇ ਗੁਰੂ ਨੂੰ ਪੁੱਛੀਏ।
ਹੂੰ
ਸਭ ਤੋਂ ਪਹਿਲੀ ਗੱਲ ਹੈ, ਇਹ ਮੇਰੀ ਪਸੰਦ ਨਹੀਂ ਹੈ।
ਹਾਂਜੀ। ਹੂੰ ਜੀ।
ਜੇ ਮੈਂ ਇੱਕ ਔਰਤ ਹਾਂ, ਮੇਰਾ ਟਾਈਮ ਪੀਰੀਅਡ ਇੱਦਾਂ ਦਾ ਹੈ, ਮੈਨੂੰ ਮਹਾਂਵਾਰੀ ਆਉਂਦੀ ਹੈ, ਉਹ ਮੇਰੀ ਪਸੰਦ ਨਹੀਂ ਹੈ ਕਿ ਮੈਨੂੰ ਆਉਣੀ ਚਾਹੀਦੀ ਹੈ।
ਜੀ। ਹੂੰ
ਕੋਈ ਉਹ ਬਾਹਰੀ ਚੀਜ਼ ਨਹੀਂ ਹੈ ਜਿਹੜੀ ਮੈਂ ਕਿਤਿਓਂ ਲਵਾਈ ਹੋਈ ਹੈ, ਕੁਦਰਤੀ ਹੈ ਅਤੇ ਕੁਦਰਤ ਕਦੇ ਵੀ ਗਲਤ ਨਹੀਂ ਹੋ ਸਕਦੀ।
ਜੀ। ਬਿਲਕੁਲ। ਹੂੰ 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 ਬਿਲਕੁਲ ਸਹੀ ਹੈ ਜੀ।
ਜਿਹੜੇ ਔਰਤ ਨੂੰ ਉਸ ਦਿਨਾਂ ਦੇ ਵਿੱਚ ਪ੍ਰਵਾਨ ਨਹੀਂ ਕਰਦੇ, ਸਮਝ ਲਓ ਰੱਬ ਨੂੰ, ਕੁਦਰਤ ਨੂੰ ਪ੍ਰਵਾਨ ਨਹੀਂ ਕਰਦੇ, ਉਹਨੂੰ ਚੈਲੰਜ ਕਰ ਰਹੇ ਆ, ਉਹ ਪਰਮਾਤਮਾ ਤੋਂ ਮੁਨਕਰ।
ਹਾਂ, ਉਹ ਪਰਮਾਤਮਾ ਤੋਂ ਮੁਨਕਰ ਆ।
ਹਾਲਾਂਕਿ ਉਹ ਆਪਾਂ ਨੂੰ ਕਹਿੰਦੇ ਆ ਤੁਸੀਂ ਮੁਨਕਰ ਹੋ, ਪਰ ਅਸਲ ਤੇ ਤੁਸੀਂ, ਕਿਉਂਕਿ ਤੁਸੀਂ ਕੁਦਰਤ ਦੇ ਪ੍ਰਕਰਨ ਨੂੰ ਪ੍ਰਵਾਨ ਹੀ ਨਹੀਂ ਕਰਦੇ।
ਹਾਂ ਹਾਂ।
ਵੀਰ ਜੀ ਦੇਖਿਓ, ਕੁਦਰਤ ਦਾ ਉਹ ਪ੍ਰਕਰਨ ਨਾ ਹੋਵੇ ਤਾਂ ਮੈਂ ਜੱਗ ਦੀ ਜਨਨੀ ਨਹੀਂ ਬਣ ਸਕਦੀ, ਮੇਰਾ ਜਨਮ ਨਹੀਂ ਹੋ ਸਕਦਾ, ਮੈਂ ਅੱਗੇ ਜਨਮ ਨਹੀਂ ਦੇ ਸਕਦੀ।
ਹੂੰ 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 ਬਿਲਕੁਲ ਜੀ। ਬਿਲਕੁਲ ਜੀ। ਇੱਕ ਮਰਦ ਜਿਹੜਾ ਮਾਂ ਦੀ ਕੁੱਖ ਚੋਂ ਪੈਦਾ ਹੁੰਦਾ, ਉਹਦਾ ਜਨਮ ਨਹੀਂ ਹੋ ਸਕਦਾ।
ਉਹਦਾ ਜਨਮ ਕਿਵੇਂ ਹੋਊਗਾ? ਇਹ ਚੀਜ਼ ਗਲਤ ਕਿਵੇਂ ਹੋਈ?
ਹੂੰ ਹੂੰ
ਜੇ ਇਹ ਚੀਜ਼ ਇੰਨੀ ਜ਼ਿਆਦਾ ਗਲਤ ਹੈ, ਤੁਸੀਂ ਦੇਖਿਓ ਕਿ ਜਦੋਂ ਇਸ ਉਮਰ ਦੇ ਵਿੱਚ ਟੀਨ ਏਜ ਦੇ ਵਿੱਚ ਜਦੋਂ ਆਉਂਦੀ ਏ ਔਰਤ, ਜੇ ਇਹ ਪ੍ਰਕਰਨ ਨਹੀਂ ਨਾ ਚੱਲਦਾ, ਕਿੰਨੇ ਕਿੰਨੇ ਵੱਡੇ ਡਾਕਟਰ ਬੈਠੇ ਨੇ, ਆਪਾਂ ਇਲਾਜ ਕਰਾਉਂਦੇ ਹਾਂ, ਸਪੈਸ਼ਲਿਸਟ ਬੈਠੇ ਨੇ ਕਿ ਨਹੀਂ ਇਹ ਚੀਜ਼ ਬਹੁਤ ਜ਼ਰੂਰੀ ਹੈ।
ਹੂੰ ਹੂੰ ਜੀ। ਸਪੈਸ਼ਲਿਸਟ ਬੈਠੇ ਨੇ। ਜੀ।
ਕਿਤੇ ਇੱਦਾਂ ਹੋਇਆ ਜਿਹੜੇ ਔਰਤ ਨੂੰ ਇਹਨਾਂ ਦਿਨਾਂ ਦੇ ਵਿੱਚ ਕਹਿੰਦੇ ਤੁਸੀਂ ਗੁਰਦੁਆਰਾ ਸਾਹਿਬ ਨਹੀਂ ਜਾਣਾ, ਤੁਸੀਂ ਪਾਠ ਨਹੀਂ ਕਰਨਾ, ਇੱਦਾਂ ਦਾ ਹੋਇਆ ਵੀ ਉਹਨਾਂ ਮਰਦਾਂ ਦੇ ਵਿੱਚੋਂ ਕਿਸੇ ਨੇ ਇੱਦਾਂ ਦੀ ਔਰਤ ਨਾਲ ਆਨੰਦ ਕਾਰਜ ਕਰਵਾਇਆ ਹੋਵੇ?
ਹੂੰ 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 ਨਹੀਂ,
ਉਹ ਚੀਜ਼ ਪ੍ਰਵਾਨ ਨਹੀਂ ਕਰਦੇ, ਹੈ ਨਾ।
ਨਹੀਂ ਕਰਦੇ।
ਪਹਿਲਾਂ ਮਤਲਬ ਮੈਡੀਕਲ ਫਿਟਨੈਸ ਜ਼ਰੂਰੀ ਸਮਝੀ ਜਾਂਦੀ ਹੈ।
ਫਿਟਨੈਸ ਜ਼ਰੂਰੀ ਸਮਝੀ ਜਾਂਦੀ। ਜੀ ਜੀ।
ਜਿਹੜੀ ਚੀਜ਼ ਕੁਦਰਤੀ ਤੌਰ 'ਤੇ ਆ ਰਹੀ ਹੈ ਨਾ, ਉਹ ਕੋਈ ਵੀ ਚੀਜ਼ ਮਾੜੀ ਨਹੀਂ ਹੈ, ਕਿਉਂਕਿ
ਹੂੰ। ਬਿਲਕੁਲ, ਉਹ ਪਰਮਾਤਮਾ ਦੀ ਬਣਾਈ ਹੋਈ ਹੈ।
ਉਹ ਪਰਮਾਤਮਾ ਦੀ ਬਣਾਈ ਹੋਈ ਹੈ।
ਜੀ ਜੀ।
ਜਿਉ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ,
ਗੁਰੂ ਸਾਹਿਬ ਆਸਾ ਦੀ ਵਾਰ ਵਿੱਚ ਇਹ ਖੁੱਲ੍ਹ ਕੇ ਇਹਦਾ ਖੁਲਾਸਾ ਕਰਦੇ ਜੀ।
ਖੁੱਲ੍ਹ ਕੇ ਇਹਦਾ ਖੁਲਾਸਾ ਕਰਦੇ ਨੇ। ਗੁਰੂ ਸਾਹਿਬ ਜੀ ਕਹਿੰਦੇ ਨੇ, ਜਿਉ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖਵਾਰ, ਸੂਚੇ ਇਹੀ ਨਾ ਆਖੀਅਨ ਬਹਿਣ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ।
ਜੀ। ਹੂੰ। ਹੂੰ। ਮੰਨ ਲਓ ਜਿਹੜੇ ਆਪਾਂ ਇਹ ਸਮਝ ਸਕਦੇ ਹਾਂ ਕਿ ਉਹ ਲੋਕ ਜਿਹੜੇ ਔਰਤ ਨੂੰ ਅਪਵਿੱਤਰ ਮੰਨਦੇ ਨੇ, ਗੁਰੂ ਸਾਹਿਬ ਨੇ ਉਹਨਾਂ ਦਾ ਖੰਡਨ ਕਰਤਾ।
ਜੀ ਜੀ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਤੁਸੀਂ ਦੱਸੋ ਨਾ ਕਿ ਤੁਸੀਂ ਪਵਿੱਤਰ ਕਿਵੇਂ ਜੇ?
ਹਾਂ, ਸਰੀਰ ਧੋ ਕੇ।
ਸਰੀਰ ਧੋ ਕੇ ਤੁਸੀਂ, ਜੇ ਮੰਨ ਲਓ ਕੋਈ ਬੰਦਾ ਆਖੇ ਮੈਂ ਕੇਸੀ ਇਸ਼ਨਾਨ ਕਰਕੇ ਪਵਿੱਤਰ ਹੋ ਗਿਆ,
ਹੂੰ।
ਗੁਰੂ ਸਾਹਿਬ ਜੀ ਕਹਿੰਦੇ ਨਹੀਂ,
ਨਹੀਂ, ਸੁੱਚੇ ਨਾ।
ਸੁੱਚੇ ਇਹ ਨਾ ਆਖੀਐ ਬਹਿਣ ਜੇ ਪਿੰਡਾ ਧੋਏ।
ਹੂੰ। ਹੂੰ।
ਸਰੀਰ ਧੋ ਕੇ ਤੁਸੀਂ ਸੁੱਚੇ ਨਹੀਂ ਹੋ ਸਕਦੇ।
ਜੀ ਜੀ ਜੀ।
ਸਰੀਰ ਦਾ ਸੰਬੰਧ ਸਫਾਈ ਨਾਲ ਹੋ ਸਕਦਾ ਹੈ, ਸੁੱਚਾ ਨਹੀਂ ਹੈ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਸਫਾਈ ਰੱਖਣੀ ਹੈ,
ਹੂੰ, ਮਾੜੀ ਨਹੀਂ।
ਸਫਾਈ ਰੱਖਣੀ ਮਾੜੀ ਨਹੀਂ, ਕਿਉਂਕਿ ਜੇ ਹੁਣ ਆਪਾਂ ਇੱਥੇ ਲਿਬੜੇ ਤਿਬੜੇ ਬੈਠੇ ਹੋਈਏ, ਇੱਕ ਦੂਜੇ ਤੋਂ ਬਦਬੂ ਆ ਰਹੀ ਹੋਵੇ, ਤਾਂ ਆਪਾਂ ਬਹਿ ਨਹੀਂ ਸਕਦੇ।
ਜੀ। ਬਿਲਕੁਲ ਬਿਲਕੁਲ ਜੀ।
ਇਹ ਸਰੀਰਕ ਸਫਾਈ ਇੱਕ ਅਲੱਗ ਹੈ, ਸੁੱਚਾ ਕਿਹਨੂੰ ਕਰਨਾ ਹੈ?
ਹੂੰ।
ਨਾਨਕ ਸਾਹਿਬ ਜੀ ਕਹਿੰਦੇ ਨੇ ਜਿਨ ਮਨ ਵਸਿਆ ਉਹ ਸੁੱਚਾ ਹੈ ਜਿਹਦੇ ਮਨ ਦੇ ਵਿੱਚ ਉਹ ਸੋਚ ਵਸ ਗਈ ਹੈ, ਜਿਹਦੇ ਅੰਦਰ ਪਰਮਾਤਮਾ ਦੀ ਸੋਚ ਵਸ ਗਈ ਹੈ।
ਸੋਏ ਜਿਨ੍ਹਾਂ ਦੇ ਪਰਮਾਤਮਾ ਦੀ। ਜੀ ਜੀ।
ਅਸਲ ਦੇ ਵਿੱਚ ਤਾਂ ਉਹ ਸੁੱਚਾ ਮਨੁੱਖ। ਤੇ ਸਾਡੇ ਮਾਫ ਕਰਿਓ, ਇੱਥੇ ਕਈ ਅੰਮ੍ਰਿਤ ਛਕ ਕੇ ਰੌਲਾ ਪਾਈ ਜਾਂਦੇ ਵੀ ਅਸੀਂ ਸੁੱਚੇ ਹੋ ਗਏ, ਸੁੱਚੇ ਹੋ ਗਏ।
ਹੱਥ ਧੋਣ ਨੂੰ ਹੀ ਸੁੱਚਾ ਸਮਝੇ।
ਹੱਥ ਧੋਣ ਨੂੰ ਹੀ ਸੁੱਚਾ ਸਮਝੀ ਜਾਂਦੇ, ਵਾਰ-ਵਾਰ ਪੈਰ ਧੋਣ ਨੂੰ ਸੁੱਚਾ ਸਮਝੀ ਜਾਂਦੇ।
ਹੂੰ।
ਗੁਰੂ ਸਾਹਿਬਾਨਾਂ ਦੀ ਸੋਚ ਤੋਂ ਦੇਖੀਏ ਨਾ ਆਪਾਂ,
ਜੀ ਜੀ ਜੀ, ਬਿਲਕੁਲ।
ਗੁਰੂ ਸਾਹਿਬ ਜੀ ਨੇ ਸੁੱਚਾ ਉਹਨੂੰ ਆਖਿਆ ਹੈ ਜਿਹਦੀ ਸੋਚ ਸੁੱਚੀ ਹੈ,
ਜਿਹਦਾ ਮਨ ਸੱਚਾ।
ਜਿਹਦਾ ਮਨ ਸੱਚਾ ਹੈ, ਜਿਹਦੇ ਅੰਦਰ ਕੋਈ ਵਿਕਾਰ ਨਹੀਂ ਹੈ, ਜਿਹੜਾ ਆਪਣੇ ਆਪ 'ਤੇ ਕਾਬੂ ਰੱਖਦਾ ਹੈ, ਅਸਲ ਦੇ ਵਿੱਚ ਸੁੱਚਾ ਉਹ ਹੈ।
ਜੀ। ਹੂੰ। ਜੀ।
ਸਰੀਰ ਧੋ ਕੇ ਤਾਂ ਸੁੱਚਾ ਕੋਈ ਨਹੀਂ ਬਣ ਸਕਦਾ।
ਬਿਲਕੁਲ ਜੀ।
ਸਰੀਰ ਤਾਂ ਗਧਾ ਵੀ ਧੋਂਦਾ ਹੈ,
ਹੂੰ। ਪਸ਼ੂ ਵੀ ਧੋਂਦਾ ਹੈ।
ਪਸ਼ੂ ਵੀ ਧੋਂਦਾ ਹੈ।
ਜੀ ਜੀ ਜੀ। ਉਹ ਇੱਕ ਸਫਾਈ ਹੈ।
ਉਹ ਇੱਕ ਸਫਾਈ ਨਾਲ ਸੰਬੰਧਿਤ ਹੈ।
ਸਫਾਈ ਜ਼ਰੂਰੀ ਹੈ, ਸਫਾਈ ਜ਼ਰੂਰੀ ਹੈ, ਪਰ ਇਹ ਨਹੀਂ ਕਿ ਹਰ ਵਾਰੀ ਆਪਾਂ ਥਾਂ ਥਾਂ 'ਤੇ ਜਦੋਂ ਗੱਲ ਆ ਜਾਂਦੀ ਹੈ ਕਿ ਅਸੀਂ ਸੁੱਚੇ ਜੀ, ਆਮ ਤੌਰ 'ਤੇ ਬਹੁਤੇ ਬੰਦੇ ਆ ਕਿ ਅਸੀਂ ਫਲਾਣੇ ਦੇ ਹੱਥ ਦਾ ਨਹੀਂ ਛਕਦੇ।
ਜੀ। ਛਕਦੇ, ਬਿਲਕੁਲ।
ਮੰਨ ਲਓ ਅਸੀਂ ਫਲਾਣੇ ਕੋਲੋਂ ਲੈ ਕੇ ਨਹੀਂ ਕੁਛ ਛਕਦੇ ਜੀ, ਇਹ ਜੂਠਾ ਹੋਊਗਾ ਜਾਂ ਇੱਦਾਂ ਹੋਊਗਾ। ਮੰਨ ਲਓ Gurbani ਦੇ ਵਿੱਚ ਝੂਠ ਦਾ ਜਾਂ ਸੁੱਚ ਦਾ ਕਨਸੈਪਟ ਹੈ ਕਿ ਨਹੀਂ?
ਜੀ ਜੀ ਜੀ। ਨਹੀਂ, ਸੁੱਚਮਤਾ ਦਾ ਤਾਂ ਵਿਸ਼ਾ ਹੀ ਨਹੀਂ ਹੈ।
ਹੂੰ।
ਗੁਰੂ ਪਾਤਸ਼ਾਹ ਜੀ ਨੇ ਇੱਥੋਂ ਤੱਕ ਵੀ ਕਹਿ ਦਿੱਤਾ, ਪਿਤਾ ਵੀ ਜੂਠਾ, ਮਾਂ ਵੀ ਜੂਠੀ, ਜੂਠੇ ਹੀ ਫਲ ਲਾਗੈ,
ਹੂੰ। ਆਵਹਿ ਝੂਠੇ ਜਾਏ ਵੀ ਝੂਠੇ।
ਜਾਏ ਵੀ ਜੂਠੈ ਦਿਸੈ ਅਭਾਗੈ।
ਜੀ।
ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਿਹੜਾ ਸੰਬੰਧ ਹੈ ਨਾ ਤੇਰੀ ਸੁਚਮਤਾ ਦਾ, ਇਹ ਤੇਰੀ ਸੋਚ ਦਾ ਹੋ ਸਕਦਾ ਹੈ, ਮਨ ਦਾ ਹੋ ਸਕਦਾ ਹੈ, ਸਰੀਰ ਦੀ ਸਫਾਈ ਹੁੰਦੀ ਹੈ।
ਜੀ। ਹੂੰ।
ਤੇ ਸਫਾਈ ਰੱਖ, ਜੇ ਕਿਸੇ ਨੇ ਸਫਾਈ ਰੱਖੀ ਹੈ ਤੂੰ ਕਿਸੇ ਤੋਂ ਕੋਈ ਵੀ ਚੀਜ਼ ਖਾ ਸਕਦਾ।
ਬਿਲਕੁਲ ਜੀ, ਬਿਲਕੁਲ।
ਤੇ ਜੇ ਤੂੰ ਇਹ ਕਵੇਂ ਕਿ ਨਹੀਂ ਕਿ ਮੈਂ ਔਰਤ ਦੇ ਹੱਥ ਦਾ ਨਹੀਂ ਖਾਣਾ ਕਿਉਂਕਿ ਔਰਤ ਜੂਠੀ ਹੈ, ਇਹਨੂੰ ਸਿਰ ਨਹਾਵਣੀ ਆਉਂਦੀ ਹੈ।
ਹੂੰ।
ਜਦੋਂ ਆਪਾਂ ਜਪਜੀ ਸਾਹਿਬ ਦੇ ਅੰਦਰ ਸੁਚਮਤਾ ਦੀ ਪਰਿਭਾਸ਼ਾ ਨੂੰ ਦੇਖਦੇ ਹਾਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਂਦੇ ਨੇ ਭਰੀਐ ਹੱਥ ਪੈਰ ਤਨ ਦੇਹ, ਉੱਥੇ ਵੀ ਸਫਾਈ ਨਾਲ ਸੰਬੰਧ ਹੈ।
ਜੀ। ਹਾਂ, ਹੱਥ ਪੈਰ ਦੀ ਸਫਾਈ, ਸਰੀਰ
ਹੱਥ ਪੈਰ ਦੀ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਜੇ ਥੋੜਾ ਹੋਰ ਵੱਧ ਗੰਦਾ ਹੋ ਜਾਂਦਾ ਹੈ ਦੇ ਸਾਬੁਣ ਲਈਏ ਧੋਏ, ਉਹ ਮੈਲ ਜਿਹੜੀ ਉਹ ਸਾਬਣ ਨਾਲ ਲਹਿ ਜਾਂਦੀ ਹੈ, ਸਰਫ ਨਾਲ ਲਹਿ ਜਾਂਦੀ ਹੈ।
ਉਤਰਸ ਕੇ। ਹੂੰ। ਹੂੰ। ਲਈਐ ਹੋਤੇ। ਹੂੰ। ਹੂੰ।
ਫਿਰ ਗੁਰੂ ਜੀ ਜਿਹੜੀ ਸਾਡੇ ਮੱਤ ਨੂੰ ਮਨ ਨੂੰ ਮੈਲ ਲੱਗੀ ਹੈ ਤਾਂ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਭਰੀਐ ਮਤ ਪਾਪਾਂ ਕੈ ਉਹ ਧੋਪੈ, ਕਹਿੰਦੇ ਉਹ ਇੱਦਾਂ ਦੂਰ ਹੋਣੀ ਹੈ।
ਜੀ। ਸੰਗ ਨਾਵੇਂ ਕੈ।
ਸੁਚਮਤਾ ਤੇਰੀ ਸੋਚ ਰਾਹੀਂ ਆਉਣੀ ਹੈ, ਨਾ ਕਿ ਸਰੀਰ ਰਾਹੀਂ ਆਉਣੀ ਹੈ।
ਹੂੰ ਜੀ।
ਗੁਰੂ ਸਾਹਿਬ ਜੀ ਕਹਿੰਦੇ ਔਰਤ ਅਪਵਿੱਤਰ ਨਹੀਂ ਹੈ, ਔਰਤ ਜੂਠੀ ਨਹੀਂ ਹੈ, ਜੂਠੇ ਤੇ ਤੁਸੀਂ ਹੋ
ਹੂੰ। ਹਾਂ, ਜਿਹੜੇ ਔਰਤ ਨੂੰ ਝੂਠੇ ਕਹਿਣ ਵਾਲੇ ਨੇ।
ਜਿਹੜੇ ਔਰਤ ਨੂੰ ਜੂਠੇ ਕਹਿਣ ਵਾਲੇ ਹੋ, ਜਿਹੜੇ ਔਰਤ ਨੂੰ ਅਪਵਿੱਤਰ ਕਹਿਣ ਵਾਲੇ ਹੋ।
ਜੀ। ਹੂੰ। ਬਿਲਕੁਲ ਜੀ।
ਉਹ ਤਾਂ ਸਰੀਰ ਦੀ ਸਫਾਈ ਜਿਵੇਂ ਆਪਾਂ ਹਰ ਰੋਜ਼ ਕਰਦੇ ਹਾਂ, ਇੱਦਾਂ ਆਮ ਦਿਨਾਂ ਦੇ ਵਿੱਚ ਵੀ ਕਰਦੇ ਹਾਂ ਆਪਾਂ।
ਜੀ। ਬਿਲਕੁਲ ਜੀ।
ਅਸੀਂ ਵੀ ਗੁਰਦੁਆਰਾ ਸਾਹਿਬ ਗਏ ਸੀਗੇ ਤਾਂ ਉੱਥੇ ਵੀ ਇਹ ਗੱਲ ਦਾ ਇਸ਼ੂ ਬਣਿਆ ਸੀ ਕਿ ਇਹ ਜਿਹੜੀਆਂ ਲੜਕੀਆਂ ਨੇ ਇਹ ਤਾਬਿਆਂ 'ਤੇ ਨਾ ਬੈਠਣ, ਕਿਉਂਕਿ ਇਹਨਾਂ ਦਾ ਉਹ ਟਾਈਮ ਪੀਰੀਅਡ ਚੱਲਦਾ ਹੈ, ਕਦੋਂ ਚੱਲਦਾ ਹੈ, ਜਾਂ ਉਹਨਾਂ ਦਿਨਾਂ ਦੇ ਵਿੱਚ ਨਾ ਬੈਠਣ।
ਹੂੰ। ਓਕੇ। ਹੂੰ। ਹੂੰ।
ਹਾਲਾਂਕਿ ਜਿਹੜੇ ਗ੍ਰੰਥ ਨੂੰ ਤੁਸੀਂ ਪੜ੍ਹ ਰਹੇ ਹੋ, ਜਿਹੜੇ ਗੁਰੂ ਨੂੰ ਤੁਸੀਂ ਮੰਨ ਰਹੇ ਹੋ, ਉਹ ਕਾਦਰ ਦੀ ਕੁਦਰਤ ਨੇ ਇਹ ਸਭ ਕੁਝ ਬਣਾਇਆ ਹੋਇਆ ਹੈ।
ਹੂੰ। ਬਿਲਕੁਲ।
ਕਲੀਅਰ ਹੈ ਵੀ ਉਹਦੇ ਨਾਲ ਅਪਵਿੱਤਰ ਨਹੀਂ ਹੈ।
ਜੀ। ਜੀ।
ਮੈਨੂੰ ਤਾਂ ਐਂ ਲੱਗਦਾ ਹੈ ਔਰਤ ਪਵਿੱਤਰ ਹੁੰਦੀ ਹੈ। ਤੁਸੀਂ ਦੇਖਿਓ ਇੱਕ ਬਾਪ ਦੇ ਰੂਪ ਦੇ ਵਿੱਚ ਜਦੋਂ ਇੱਕ ਲੜਕੀ ਨੂੰ ਇਹ ਪ੍ਰਕਰਨ ਚੱਲਦਾ ਹੈ ਤਾਂ ਉਹਦਾ ਬਾਪ ਬਹੁਤ ਖੁਸ਼ ਹੁੰਦਾ ਹੈ
ਹਾਂ, ਬਿਲਕੁਲ ਜੀ।
ਕਿ ਮੇਰੀ ਧੀ ਪਰਫੈਕਟ ਹੈ।
ਪਰਫੈਕਟ ਹੈ, ਸਹੀ ਹੈ।
ਜੇ ਪਰਫੈਕਟ ਨਹੀਂ ਹੈ ਤੇ ਸਾਨੂੰ ਡਾਕਟਰਾਂ ਦੇ ਧੱਕੇ ਖਾਣੇ ਪੈਂਦੇ ਆ, ਸਾਨੂੰ ਇੱਦਾਂ ਦੇ ਡਾਕਟਰ ਲੱਭਣੇ ਪੈਂਦੇ ਆ ਜੋ ਜਿਹੜੀ ਸਾਡੀ ਸਰੀਰ ਦੀ ਘਾਟ ਏ ਉਹ ਪੂਰੀ ਹੋਵੇ ਤੇ ਸਾਡਾ ਉਹ ਪ੍ਰਕਰਨ ਚੱਲੇ।
ਹੂੰ। ਜੀ। ਹੂੰ।
ਉਹਨਾਂ ਲੋਕਾਂ ਦੀ ਸੋਚ ਅਪਵਿੱਤਰ ਹੈ।
ਬਿਲਕੁਲ, ਸੋਚ ਆਪਣੀ ਮਾੜੀ ਆ ਤੇ ਕੱਢਣ ਦੂਸਰੇ ਪਾਸੇ ਲੱਗੇ ਨੇ, ਕੱਢ ਦੂਜੇ ਦੀ ਰਹੇ ਆ।
ਕੱਢ ਅਸੀਂ ਦੂਜੇ ਦੀ ਦੇ। ਜੀ ਜੀ।
ਬਿਲਕੁਲ, ਇਹ ਚੀਜ਼ ਨੂੰ ਧਿਆਨ ਨਾਲ ਸੁਣਨ ਉਹ ਲੋਕ ਜਿਹੜੇ ਇਸ ਚੀਜ਼ ਦਾ ਇਸ਼ੂ ਉਠਾਉਣ ਵਾਲੇ ਨੇ।
ਇਸ਼ੂ ਉਠਾਉਣ ਵਾਲੇ ਨੇ। ਦੇਖੋ, ਅਸੀਂ ਔਰਤ ਦੇ ਹੱਥ ਦਾ ਨਹੀਂ ਖਾਂਦੇ, ਫਿਰ ਔਰਤ ਨਾਲ ਆਨੰਦ ਕਾਰਜ ਕਿਉਂ ਕਰਾਉਂਦੇ ਹੋ?
ਹਾਂ, ਬਹੁਤੇ ਬਹੁਤੇ ਇੱਦਾਂ ਦੇ Singh ਨੇ ਜਿਹੜੇ ਕਹਿੰਦੇ ਕਿ ਅਸੀਂ ਮੰਨ ਲਓ ਵਿਵੇਕ ਦਾ Singh ਹੀ ਬਣਾਉਣਗੇ ਤੇ ਛਕਾਂਗੇ ਜਾਂ ਇੱਦਾਂ ਦਾ ਕੁਛ ਹੈ।
ਜੀ ਜੀ, ਤੁਸੀਂ ਔਰਤ ਨਾਲ, ਜੀ ਔਰਤ ਇੰਨੀ ਮਾੜੀ ਹੈ, ਤੁਸੀਂ ਔਰਤ ਦੀ ਕੁੱਖ ਚੋਂ ਜਨਮ ਕਿਉਂ ਲਿਆ?
ਹੂੰ। ਹਾਂ।
ਜਿਹੜੇ ਔਰਤ ਨੂੰ ਵੀਰ ਜੀ ਮਾੜਾ ਹੀ ਕਹੀ ਜਾਂਦੇ ਸੀਗੇ ਕਿ ਔਰਤ ਬਹੁਤ ਮਾੜੀ ਹੈ, ਇਹ ਢੋਰ ਗਵਾਰ ਏ, ਇਹ ਪਸ਼ੂ ਏ, ਇਹ ਬਘਿਆੜਨ ਹੈ, ਇਹਦੇ ਹੁੰਦਿਆਂ ਬੰਦਾ ਮੁਕਤੀ ਨਹੀਂ ਪਾ ਸਕਦਾ, ਤਾਂ ਹੀ ਤੇ ਜੰਗਲਾਂ ਦੇ ਵਿੱਚ ਜਾ ਕੇ ਮੁਕਤੀ ਦੇ ਰਸਤੇ ਲੱਭਦੇ ਫਿਰਦੇ ਸੀ ਨਾ, ਕਿ ਕਿਉਂਕਿ ਔਰਤ ਮੱਥੇ ਲੱਗਦੀ ਹੈ ਘਰ ਦੇ ਵਿੱਚ।
ਜੀ। ਹੂੰ। ਹੂੰ। ਜੀ। ਜੀ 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 ਜੀ। ਹੂੰ ਹੂੰ।
ਤੇ ਬਾਬਾ ਕਬੀਰ ਜੀ ਨੇ ਪੁਜਾਰੀ ਨੂੰ ਇੱਕ ਸਵਾਲ ਕੀਤਾ ਹੈ, ਕਹਿੰਦੇ ਚੱਲ ਠੀਕ ਹੈ, ਮੈਂ ਮੰਨ ਲੈਣਾ ਹੈ ਕਿ ਮੈਂ ਸ਼ੂਦਰ ਹਾਂ, ਮੈਂ ਮੰਨ ਲੈਣਾ ਹੈ ਵੀ ਜਿਹੜਾ ਤੂੰ ਕਹਿੰਦਾ ਹੈ ਵੀ ਔਰਤ ਮਾੜੀ ਹੈ।
ਹੂੰ। ਜੀ। ਹੂੰ।
ਕਹਿੰਦੇ ਕਿ ਮੇਰਾ ਇੱਕ ਸਵਾਲ ਹੈ, ਕਿਉਂਕਿ ਸਾਡੇ ਗੁਰੂ ਸਾਹਿਬਾਨ, ਭਗਤ ਸਾਹਿਬਾਨ, 35 ਮਹਾਂਪੁਰਖਾਂ ਨੇ ਨਾ ਬੜੇ ਲੌਜਿਕ ਵਾਲੇ ਸਵਾਲ ਕੀਤੇ ਸੀ।
ਜੀ। ਜੀ ਜੀ, ਬਿਲਕੁਲ ਜੀ।
ਜਦੋਂ ਉਹ ਪੁਜਾਰੀ ਦੇ ਸਾਹਮਣੇ ਆਉਂਦੇ ਸੀ ਨਾ, ਪੁਜਾਰੀ ਉਹ ਇਕੱਲਾ ਬਾਹਮਣ ਨੂੰ ਨਾ ਭੰਡੀ ਜਾਈਏ, ਅੱਜ ਦੇ ਪੁਜਾਰੀਆਂ ਨੂੰ ਵੀ ਹੈ।
ਹੂੰ। ਜੀ ਜੀ।
ਜਿਹੜੇ ਅੱਜ ਦੇ ਪੁਜਾਰੀ ਵੀ ਇਹ ਗੱਲ ਕਹਿੰਦੇ ਨਾ ਔਰਤ ਨਹੀਂ ਅੱਗੇ ਆ ਸਕਦੀ, ਇਹ ਦਰਬਾਰ ਸਾਹਿਬ ਕੀਰਤਨ ਨਹੀਂ ਕਰ ਸਕਦੀ।
ਹਾਂ ਜੀ।
ਗੁਰੂ ਸਾਹਿਬ ਜੀ ਬਾਬਾ ਕਬੀਰ ਜੀ ਕਹਿੰਦੇ ਨੇ, ਕਹਿੰਦੇ ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਣ ਵਾਟ ਕਾਹੇ ਨਹੀਂ ਆਇਆ।
ਹੂੰ। ਤੂੰ ਕਿਹੜੇ ਰਸਤੇ ਆਇਆ?
ਤੂੰ ਦੱਸ ਕਿ ਤੂੰ ਕਹਿੰਦਾ ਹੈ ਕਿ ਬ੍ਰਹਮਾ ਕਦੀ ਕਹਿ ਦਿੰਦਾ ਕੋਈ ਹੱਥਾਂ 'ਚੋਂ ਪੈਦਾ ਹੋਇਆ ਹੈ, ਸ਼ੂਦਰ ਜਿਹੜਾ ਹੈ ਪੈਰਾਂ 'ਚੋਂ ਪੈਦਾ ਹੋਇਆ ਹੈ, ਤੇ ਜਿਹੜਾ ਬ੍ਰਹਮਾ ਹੈ ਉਹ ਮੂੰਹ ਦੇ ਵਿੱਚੋਂ ਪੈਦਾ ਹੋਇਆ।
ਪੈਦਾ ਹੋਇਆ ਕੋਈ ਮੂੰਹ ਚੋਂ।
ਗੁਰੂ ਸਾਹਿਬ ਬਾਬਾ ਕਬੀਰ ਜੀ ਕਹਿੰਦੇ ਨੇ, ਕਹਿੰਦੇ ਤੋ ਆਣ ਬਾਟ ਕਾਹੇ ਨਹੀਂ ਆਇਆ, ਤੂੰ ਕਿਉਂ ਮਾਂ ਦੇ ਗਰਭ ਰਾਹੀਂ ਤੇਰਾ ਜਨਮ, ਹਾਂ
ਹੂੰ। ਹਾਂ, ਸ਼ੂਦਰ ਵੀ ਉਸੇ ਰਸਤੇ ਆਇਆ, ਬ੍ਰਾਹਮਣ ਵੀ ਉਸੇ ਰਸਤੇ ਆਇਆ, ਤੂੰ ਦੱਸ ਫਿਰ ਤੂੰ ਮੰਨ ਲਓ ਕਿਉਂ ਉਸ ਰਸਤੇ ਤੇ ਆਇਆ?
ਤੂੰ ਕਿਉਂ ਉਸ ਰਸਤੇ ਤੇ ਆਇਆ ਹੈ?
ਜੀ ਜੀ।
ਤੁਮ ਕਤ ਬ੍ਰਾਹਮਣ ਹਮ ਕਤ ਸ਼ੂਦ, ਹਮ ਕਤ ਲੋਹੂ ਤੁਮ ਕਤ ਦੂਧ।
ਹੂੰ। ਕਿਆ ਬਾਤ ਹੈ ਜੀ।
ਕਿ ਭਗਤ ਕਬੀਰ ਜੀ ਨੇ ਕਿਹਾ ਵੀ ਮੈਨੂੰ ਜਵਾਬ ਦੇ, ਖੂਨ ਹੀ ਮੇਰੇ ਸਰੀਰ ਨੂੰ ਚਲਾ ਰਿਹਾ ਹੈ, ਖੂਨ ਹੀ ਤੇਰੇ ਸਰੀਰ ਨੂੰ ਚਲਾ ਰਿਹਾ।
ਜੀ। ਬਿਲਕੁਲ।
ਹੋਣਾ ਤੇ ਇੱਦਾਂ ਚਾਹੀਦਾ ਜੇ ਤੂੰ ਅਲੱਗ ਹੈ, ਤੂੰ ਕਹਿੰਦਾ ਹੈ ਮੈਂ ਅਲੱਗ ਹੈ।
ਜੀ।
ਵੈਸੇ ਤਾਂ ਬਾਬਾ ਕਬੀਰ ਜੀ ਕਹਿੰਦੇ ਵੀ ਕੁਦਰਤ ਦੇ ਬਣਾਏ ਸਾਰੇ ਲੋਕ ਇੱਕੋ ਜਿਹੇ ਨੇ, ਕਿਸੇ ਨੂੰ ਮਾੜੀ ਨਿਗਾਹ ਨਾਲ ਨਾ ਦੇਖੋ, ਉਹਦੇ ਕਰਮ ਮਾੜੇ ਹੋ ਸਕਦੇ ਨੇ, ਕਰਮਾਂ ਦੇ ਆਧਾਰ 'ਤੇ ਆਪਾਂ ਕਹਿ ਸਕਦੇ ਹਾਂ ਵੀ ਆਹ ਬੰਦਾ ਉੱਚਾ ਹੈ, ਆਹ ਬੰਦਾ ਨੀਵਾਂ ਹੈ।
ਇੱਕੋ ਜਿਹੇ ਨੇ, ਬਿਲਕੁਲ ਜੀ। ਹੂੰ। ਜੀ ਜੀ। ਜੀ ਜੀ।
ਕਹਿੰਦੇ ਫਿਰ ਇੱਦਾਂ ਹੋਣਾ ਚਾਹੀਦਾ ਸੀ ਕਿ ਸਾਡੇ ਅੰਦਰ ਜੇ ਖੂਨ ਚੱਲਦਾ ਹੈ ਤੇ ਤੇਰੇ ਅੰਦਰ ਦੁੱਧ ਚੱਲਣਾ ਚਾਹੀਦਾ ਸੀ।
ਹਾਂ, ਬਿਲਕੁਲ।
ਪੇ ਟੁੱਟਿਆ ਪੁਜਾਰੀ,
ਮਤਲਬ ਖੂਨ ਵੀ ਉਹੀ, ਮਾਸ ਵੀ ਉਹੀ, ਸਰੀਰ ਵੀ ਉਹੀ, ਸਭ ਕੁਝ ਉਹੀ।
ਸਭ ਕੁਝ ਹੀ ਉਹੀ।
ਬਿਲਕੁਲ ਬਿਲਕੁਲ।
ਇਹ ਤਾਂ ਪੁਜਾਰੀ ਦਾ ਵਿਛਾਇਆ ਹੋਇਆ ਜਾਲ ਸੀ ਨਾ, ਜਿਹੜੇ ਜਾਲ ਦੇ ਵਿੱਚ ਉਹ ਲੋਕਾਂ ਨੂੰ ਫਸਾਉਣਾ ਚਾਹੁੰਦਾ ਸੀ ਤੇ ਜਿਸ ਜਾਲ ਦੇ ਵਿੱਚ ਅੱਜ ਤੱਕ ਵੀ ਲੋਕ ਫਸੇ ਹੋਏ ਨੇ।
ਜੀ, ਮੰਨ ਲਓ ਸਾਡੇ ਪੱਖ ਤੇ ਗੱਲ ਕਰ ਰਹੀ ਹੈ ਕਿ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਜਾਲ ਚੋਂ ਕੱਢਿਆ ਤੇ ਸਾਡੇ ਹੀ ਲੋਕ, ਸਾਡੇ ਧਰਮ ਹੀ ਅਖਵਾਉਣ ਵਾਲੇ ਅੱਜ ਇਹੀ ਜਾਲ ਦੁਬਾਰਾ ਸਾਡੇ ਤੇ ਪਾਉਣ ਦੀ ਕੋਸ਼ਿਸ਼ ਕਰ ਰਹੇ।
ਜੀ, ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ।